ਘੰਟੇ ਕਰਦੇ ਆ, ਕਿੱਦਾਂ ਕਰਦੇ ਆ, ਨਹੀਂ ਜਾਣਕਾਰੀ ਦਿੱਤੀ। ਤੇ ਜਿਨ੍ਹਾਂ ਨੇ ਜਾਣਕਾਰੀ ਦਿੱਤੀ, ਉਹਨਾਂ ਦੀ ਗੱਲ ਨੂੰ ਰੱਖਿਆ ਤੇ ਸਰਕਾਰ ਨੇ 2014 ਦੇ ਵਿੱਚ ਉਸ ਕਿੱਤਿਆਂ ਨੂੰ ਵੀ ਦੋਵਾਂ ਨੂੰ ਐਡ ਕਰ ਲਿਆ। ਪਤਾ ਕਿਹੜੇ? ਜਿਹੜੇ ਕੱਚੀਆਂ ਇੱਟਾਂ ਪਾਉਂਦੇ, ਕੱਚੀਆਂ ਢੋਂਦੇ। ਤੇ ਭੱਠੇ ਤੇ ਹੋਰ ਵੀ ਤਾਂ ਵੱਸਦੇ ਹੀ ਆ, ਪਰ ਹੋਰ ਕਿੱਤੇ ਨਹੀਂ ਸ਼ਾਮਿਲ ਕੀਤੇ। ਤੇ ਇਹ ਕਾਨੂੰਨ ਕਦੋਂ ਬਣਿਆ? 1996 ਦਾ। ਮੈਂ ਪਿੱਛੇ ਨੂੰ ਚੱਲੀਏ ਤੇ ਫਿਰ ਉਹਦੀ ਸਮਝ ਕੀ, ਉਹ ਆਂਹਦੇ ਹੁੰਦੇ ਨੇ ਕੰਧ ਓਹਲੇ। ਪਿੰਡ ਕੋਟਲੇ ਦੇ ਹੀਰੇ ਦੀ ਕਲਮ ਨੇ ਹੀ ਤਾਈਓਂ ਅੱਜ ਸੱਚ ਲਿਖਿਆ। ਮਜ਼ਦੂਰ ਹੀ ਦਿਵਸ ਉੱਤੇ ਦੱਸ ਦੋ, ਮਜ਼ਦੂਰ ਹੀ ਦਿਵਸ ਉੱਤੇ। ਜਿੰਦਾਬਾਦ।
ਨਰੇਗਾ ਵਰਕਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ। ਸਰ ਗਗਨਦੀਪ, ਤੇਰੀ ਸੋਚ ਤੇ
ਪਹਿਰਾ ਦਿਆਂਗੇ।
ਗੱਲਬਾਤ ਕਰਨ ਲੱਗਾ। ਕੀ ਆਖਿਆ ਭਲਾ ਮੈਂ? ਪਹਿਲੀ ਵਾਰ ਹੀ ਤੁਹਾਡੇ ਨਾਲ ਮੈਂ ਗੱਲਬਾਤ ਕਰਨ ਲੱਗਾ ਯਾਰ। ਤੁਸਾਂ ਸਰਦਾਰ ਸਾਹਿਬ ਕੋਲ ਸੁਣ ਲਿਆ ਨਰੇਗਾ ਬਾਰੇ ਕਿ ਮੇਰੀਆਂ ਭੈਣਾਂ ਕੰਮ।
ਦੇਖਿਓ, ਦੇਖਿਓ ਸੁਖਦੇਵ ਸਿੰਘ ਜੀ, ਹਾਂ, ਪਾਓ। ਇਹ ਆ ਦੇਖਿਓ।
ਤੇ ਮੈਂ ਖੁਦ ਜਿਹੜਾ ਸਾਡੇ ਮੇਰੇ ਹਰਮਨ ਪਿਆਰੇ ਸਾਡੇ ਦਲਜੀਤ ਜੀ, ਉਹ ਵੀ ਆਉਣ ਉੱਪਰ ਤੇ ਫੋਟੋ ਦੀ ਗੱਲ ਹੈ ਤੇ ਫੋਟੋ ਇੱਕ ਅੱਧੀ ਜ਼ਰੂਰ ਭੈਣ ਨੂੰ ਕਹਿ ਦਿੰਦੇ ਉਹਨੂੰ ਸਾਡੇ।
ਦੇਖੋ ਸਾਹਮਣੇ।
ਔਰ
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਐਡਵੋਕੇਟ ਗਗਨਦੀਪ ਹੈ।
ਅੱਛਾ ਜੀ, ਕਿਹੜੀ ਜਥੇਬੰਦੀ ਤੋਂ ਜੀ?
ਮੈਂ ਨਰੇਗਾ ਵਰਕਰ ਯੂਨੀਅਨ ਤੋਂ ਹਾਂ।
ਅੱਜ ਕਿਸ ਮਕਸਦ ਵਾਸਤੇ ਇਸ ਜਗ੍ਹਾ ਤੇ ਇਕੱਠ ਕੀਤਾ ਗਿਆ ਜੀ?
ਅੱਜ ਪਿੰਡ ਕੋਟਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੈ ਮਨਰੇਗਾ ਮਜ਼ਦੂਰਾਂ ਦੇ ਨਾਲ ਮਈ ਦਿਵਸ ਜਿਹੜਾ ਹੈ ਉਹ ਮਨਾਇਆ ਗਿਆ ਕਿ ਮਜ਼ਦੂਰਾਂ ਦੇ ਕੀ ਅਧਿਕਾਰ ਨੇ ਔਰ ਉਹਨਾਂ ਨੂੰ ਜਿਹੜੀ ਹੈ ਕਾਨੂੰਨੀ ਜਾਣਕਾਰੀ ਅੱਜ ਜਿਹੜੀ ਹੈ ਦਿੱਤੀ ਗਈ ਹੈ।
ਜੀ।
ਮਜ਼ਦੂਰਾਂ ਦੇ ਲਈ 1886 ਦੇ ਵਿੱਚ ਜਿਹੜਾ ਵਿਦਰੋਹ ਸ਼ਿਕਾਗੋ ਦੇ ਵਿੱਚ ਹੋਇਆ, ਜਿਹਦੀ ਲੋ ਅੱਜ ਤੱਕ ਜਿਹੜੀ ਹੈ ਉਹ ਪੂਰੇ ਭਾਰਤ ਦੇ ਵਿੱਚ ਔਰ ਬਾਹਰਲੇ ਮੁਲਕਾਂ ਦੇ ਵਿੱਚ ਚੱਲ ਰਹੀ ਹੈ, ਪਰ ਮਜ਼ਦੂਰਾਂ ਨੂੰ ਉਹਨਾਂ ਦੇ ਬਣਦੇ ਜਿਹੜੇ ਹੱਕ ਹੈ ਉਹ ਹਾਲੇ ਤੱਕ ਅਦਾ ਨਹੀਂ ਕੀਤੇ ਜਾਂਦੇ। ਆਪਾਂ ਅੱਜ ਦੀ ਗੱਲ ਲੈ ਲਈਏ ਕਿ ਮਈ ਦਿਵਸ ਦੀ ਪੂਰੇ ਪੰਜਾਬ ਦੇ ਵਿੱਚ ਛੁੱਟੀ ਹੈ, ਪਰ ਕਿਰਤੀ ਜਮਾਤ ਅੱਜ ਵੀ ਆਪਣੀ ਰੋਟੀ ਦੀ ਜੱਦੋ-ਜਹਿਦ ਵਿੱਚ ਸਵੇਰੇ ਕਮਾਉਣ ਨਿਕਲਿਆ ਹੋਇਆ।
ਜਿਹਦਾ ਅੱਜ ਦਿਵਸ ਆ, ਉਹਨੂੰ ਨਹੀਂ ਪਤਾ ਕਿ ਉਹਦੇ ਲਈ ਅੱਜ ਕੀ ਦਿਵਸ ਆ, ਉਹਦੀ ਕੀ ਮਹੱਤਤਾ ਆ। ਉਹ ਆਪਣੀ ਰੋਜੀ ਰੋਟੀ ਦੇ ਲਈ ਬਾਹਰ ਤੁਰਿਆ ਫਿਰਦਾ ਆ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਆ ਕਿ ਜਿਨ੍ਹਾਂ ਨੂੰ ਇਹਦੀ ਜ਼ਰੂਰਤ ਨਹੀਂ ਹੈ, ਜਿਹੜੇ ਅਫਸਰ ਨੇ, ਅਫਸਰਸ਼ਾਹੀ ਨੂੰ ਅੱਜ ਛੁੱਟੀ ਹੈ, ਜਿਨ੍ਹਾਂ ਦਾ ਕੋਈ ਪੈਸਾ ਵੀ ਨਹੀਂ ਕੱਟਿਆ ਜਾਣਾ, ਪਰ ਮਜ਼ਦੂਰਾਂ ਦੀ ਜਿਨ੍ਹਾਂ ਦੀ ਦਿਹਾੜੀ ਸਵੇਰ ਨੂੰ ਲਗਾ ਕੇ ਸ਼ਾਮ ਨੂੰ ਖਾਣਾ ਆ, ਅੱਜ ਇਹ ਚਾਹੀਦਾ ਸੀ, ਪੰਜਾਬ ਸਰਕਾਰ ਨੂੰ ਇਹ ਐਲਾਨ ਕਰ ਦੇਣਾ ਚਾਹੀਦਾ ਸੀ ਕਿ ਜਿੰਨੇ ਵੀ ਮਜ਼ਦੂਰ ਜਿਹੜੇ ਵੀ ਕਿੱਤੇ 'ਚ ਲੱਗੇ ਹੋਏ ਨੇ, ਚਾਹੇ ਉਹ ਮਨਰੇਗਾ ਦੇ ਮਜ਼ਦੂਰ ਨੇ, ਭੱਠਾ ਮਜ਼ਦੂਰ ਨੇ, ਚਾਹੇ ਉਹ ਉਸਾਰੀ ਮਜ਼ਦੂਰ ਨੇ ਜਾਂ ਕਿਸੇ ਵੀ ਵਰਗ ਦੇ ਫੈਕਟਰੀਆਂ ਦੇ ਮਜ਼ਦੂਰ ਨੇ, ਅੱਜ ਦੀ ਦਿਹਾੜੀ ਜਿਹੜੀ ਹੈ ਉਹਨਾਂ ਦੇ ਖਾਤਿਆਂ ਦੇ ਵਿੱਚ ਆਉਣੀ ਚਾਹੀਦੀ ਸੀ, ਤਾਂ ਕਿ ਅਸਲ ਵਿੱਚ ਮਜ਼ਦੂਰ ਦਿਵਸ ਜਿਹੜਾ ਹੈ ਉਹ ਇਸੇ ਤਰ੍ਹਾਂ ਲਈ ਮਨਾਇਆ ਜਾਣਾ ਚਾਹੀਦਾ ਸੀ ਕਿ ਮਜ਼ਦੂਰ ਅੱਜ ਦਾ ਦਿਨ ਆਪਣੇ ਪਰਿਵਾਰ ਦੇ ਨਾਲ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜਾਂ ਜਥੇਬੰਦੀਆਂ ਦੇ ਨਾਲ ਮਿਲ ਕੇ ਇਸ ਦਿਨ ਨੂੰ ਸੈਲੀਬ੍ਰੇਟ ਕਰਦਾ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਮਈ ਦਿਵਸ ਤਾਂ ਮਨਾਇਆ ਜਾ ਰਿਹਾ, ਪਰ ਉਹਨਾਂ ਦੀ ਮਜ਼ਦੂਰਾਂ ਦੀ ਸ਼ਮੂਲੀਅਤ ਨਹੀਂ ਹੈ। ਮਜ਼ਦੂਰ ਦਿਵਸ ਜਿਹੜਾ ਆ ਉਹ ਵੱਡੇ ਸਰਮਾਏਦਾਰਾਂ ਦੇ ਲਈ ਜਾਂ ਵੱਡੇ ਲੋਕਾਂ ਦੇ ਲਈ ਕਾਗਜ਼ਾਂ ਦੇ ਵਿੱਚ ਰਹਿ ਗਿਆ ਜਿਹੜਾ ਮਜ਼ਦੂਰ ਦਿਵਸ ਆ। ਤੇ ਅੱਜ ਲੋਕੀ ਆਪਣੇ ਜੱਦੋ ਜਹਿਦ, ਆਪਣੇ ਹੱਕਾਂ ਦੇ ਲਈ ਉੱਥੇ ਫਿਰ ਅੱਜ ਦੁਬਾਰਾ ਤੋਂ ਖੜ੍ਹੇ ਨੇ ਜਿੱਥੋਂ ਚੱਲੇ ਸੀ। ਜੋ ਵਿਦਰੋਹ 1886 ਦੇ ਵਿੱਚ ਹੋਇਆ, ਸ਼ਾਇਦ ਪੰਜਾਬ ਵਿੱਚ ਉਹੋ ਜਿਹਾ ਵਿਦਰੋਹ ਜਿਹੜਾ ਆ ਹੋਰ ਮੰਗ ਕਰ ਰਿਹਾ ਆ ਇੱਥੇ ਦੀਆਂ ਜਿਹੜੀਆਂ ਸਮੇਂ ਸਮੇਂ ਦੀ ਸਰਕਾਰ ਆ। ਤੁਸੀਂ ਜੇ ਆਪਾਂ ਮਨਰੇਗਾ ਨੂੰ ਹੀ ਲੈ ਲਈਏ, ਮਨਰੇਗਾ ਦੇ ਵਿੱਚ ਸਿਰਫ 19 ਰੁਪਏ ਦੀ ਦਿਹਾੜੀ ਦਾ ਵਾਧਾ ਕੀਤਾ ਗਿਆ, ਜਦ ਕਿ ਸਾਲ ਦੇ ਵਿੱਚ ਮਹਿੰਗਾਈ ਕਿੰਨੀ ਹੋ ਗਈ, ਸਿਲੰਡਰ ਕਿੰਨੇ ਮਹਿੰਗੇ ਹੋ ਗਏ, ਰਾਸ਼ਨ ਦੇ ਤੁਸੀਂ ਦਾਲਾਂ ਦੇ ਭਾਅ ਦੇਖ ਲਓ, ਦੁੱਧ ਦੇ ਭਾਅ ਦੇਖ ਲਓ, ਅਸਮਾਨੀ ਚੜ੍ਹੇ ਹੋਏ ਨੇ। ਕੀ ਮਜ਼ਦੂਰ 322 ਰੁਪਏ ਦੇ ਨਾਲ ਆਪਣਾ ਘਰ ਚਲਾ ਸਕਦਾ ਹੈ? 322 ਰੁਪਏ ਦੇ ਵਿੱਚ ਜੇ ਉਹ ਰੋਟੀ ਖਾ ਸਕਦਾ ਤਾਂ ਮਜ਼ਦੂਰ ਦਾ ਬੱਚਾ ਜਿਹੜਾ ਉਹ ਪੜ੍ਹ ਨਹੀਂ ਸਕਦਾ। ਉਹਦੇ ਜਿਹੜਾ ਘਰ ਦੀ ਛੱਤ ਆ, ਮਜ਼ਦੂਰਾਂ ਦੇ ਘਰਾਂ ਦੇ ਹਾਲਾਤ ਦੇਖੋ। ਕੋਈ ਵੀ ਸਰਕਾਰ ਆਉਂਦੀ ਹੈ, ਹਰ ਵਾਰੀ ਲਾਰਾ ਲਗਾਉਂਦੀ ਹੈ ਕਿ
ਸਾਰੇ ਭੈਣ ਭਰਾਵਾਂ ਨੂੰ ਜੈ ਭੀਮ, ਜੈ ਭਾਰਤ। ਔਰ ਦਾਸ ਦਾ ਨਾਮ ਹੀਰਾ ਸਿੰਘ, ਨਰੇਗਾ ਵਰਕਰ ਯੂਨੀਅਨ ਤੋਂ ਜ਼ਿਲ੍ਹਾ ਪ੍ਰਧਾਨ। ਅੱਜ ਜਿਹੜਾ ਪਿੰਡ ਕੋਟਲੇ ਦੇ ਵਿੱਚ ਜਿਹੜਾ ਆ ਮਜ਼ਦੂਰ ਦਿਵਸ ਜਿਹੜਾ ਆ ਉਹ ਦਿਨ ਮਨਾਇਆ ਗਿਆ ਆ, ਜਿਹੜਾ ਨਰੇਗਾ ਵਰਕਰ ਯੂਨੀਅਨ ਦੇ ਆਜ਼ੇਂਡੇ ਦੇ ਹੇਠ ਜਿਹੜਾ ਉਹ ਮਨਾਇਆ ਗਿਆ। ਇਹਦੇ ਵਿੱਚ ਵੱਖ-ਵੱਖ ਜਿਹੜੇ ਪਿੰਡਾਂ ਦੇ ਜਿਹੜੇ ਮਨਰੇਗਾ ਵਰਕਰ ਨੇ ਜਾਂ ਨਿਰਮਾਣ ਮਜ਼ਦੂਰ ਨੇ, ਭੱਠਾ ਮਜ਼ਦੂਰ ਨੇ, ਜਿਹੜੇ ਖੇਤ ਮਜ਼ਦੂਰ ਨੇ, ਉਹਨਾਂ ਨੇ ਇਹਦੇ ਵਿੱਚ ਹਿੱਸਾ ਜਿਹੜਾ ਉਹ ਲਿਆ। ਉਹ ਅੱਜ ਕਾਫੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਉਹਨਾਂ ਨੇ ਆਪਣੀਆਂ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਸਰਕਾਰਾਂ ਆ ਜਾਂ ਜਿਹੜੀਆਂ ਇਸ ਚੀਜ਼ ਦੇ ਉੱਤੇ ਆਪਣੀਆਂ ਮੰਗਾਂ ਆ, ਉਹਨਾਂ ਨੂੰ ਲੋੜ ਜੋ ਮੰਗਾਂ ਆ ਮਜ਼ਦੂਰੀ ਦੀਆਂ, ਉਹਨਾਂ ਨੇ ਆਪਣੀਆਂ ਜਿਹੜੀਆਂ ਅੱਜ ਉਹਦੇ ਤੇ ਵਿਚਾਰ ਵਟਾਂਦਰਾ ਕੀਤਾ ਆ। ਔਰ ਜਿਹਦੇ ਵਿੱਚ ਅੱਜ ਮੁੱਖ ਜਿਹੜੇ ਲੀਡਰ ਸਾਹਿਬਾਨ ਜਿਹੜੇ ਸਾਡੇ ਭੈਣ ਜੀ ਗਗਨਦੀਪ ਕੌਰ, ਜਿਹੜੇ ਮਨਰੇਗਾ ਵਰਕਰ ਯੂਨੀਅਨ ਦੇ ਪੰਜਾਬ ਪ੍ਰਧਾਨ ਨੇ, ਉਹਨਾਂ ਨੇ ਇਸ ਜਿਹੜੀ ਅੱਜ ਦੀ ਜਿਹੜੀ ਆ ਮਜ਼ਦੂਰ ਦਿਵਸ ਦੇ ਵਿੱਚ ਸ਼ਿਰਕਤ ਕੀਤੀ। ਔਰ ਇਹਦੇ ਨਾਲ ਨਾਲ ਜਿਹੜੇ ਵੱਖ-ਵੱਖ ਬਲਾਕ ਪ੍ਰਧਾਨ ਔਰ ਜਿਹੜੇ ਭੱਠਾ ਤੇ ਨਿਰਮਾਣ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ, ਪੰਜਾਬ ਪ੍ਰਧਾਨ, ਸੌਰੀ, ਪੰਜਾਬ ਪ੍ਰਧਾਨ ਰਣਜੀਤ ਸਿੰਘ ਜੀ, ਉਹਨਾਂ ਨੇ ਵੀ ਇਹਦੇ ਵਿੱਚ ਆਣ ਕੇ ਮਜ਼ਦੂਰਾਂ ਨਾਲ ਜਿਹੜੇ ਆਪਣੇ ਵਿਚਾਰ ਜਿਹੜੇ ਉਹ ਸਾਂਝੇ ਕੀਤੇ ਔਰ ਸਰਕਾਰਾਂ ਤੋਂ ਇੱਕ ਆਪਣੀ ਜਿਹੜੀ ਵੱਡੀ ਉਹਨਾਂ ਨੇ ਮੰਗ ਜਿਹੜੀ ਜਿੰਨੇ ਵੀ ਮੈਂ ਮਜ਼ਦੂਰ ਜਿਹੜੇ ਇੱਥੇ ਇਕੱਠੇ ਹੋਏ ਆ, ਪਿੰਡਾਂ ਦੇ ਅਲੱਗ-ਅਲੱਗ ਸਾਥੀ, ਅਹੁਦੇ ਸਾਹਿਬਾਨ, ਪਾਰਟੀ ਦੇ ਸਾਹਿਬਾਨ ਦੇ ਅਹੁਦੇਦਾਰ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਮਜ਼ਦੂਰ ਦਿਵਸ ਨੂੰ ਦਿਨ ਨੂੰ ਅੱਜ ਜਿਹੜਾ ਪਿੰਡ ਕੋਟਲੇ ਦੇ ਵਿੱਚ ਮਨਾਇਆ। ਧੰਨਵਾਦ।